ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਹੱਲ ਨਹੀਂ ਹੋ ਰਿਹਾ, ਤਾਂ ਤੁਸੀਂ ਭੁੱਲ ਕੇ ਵੀ ਇਹ ਗਲਤੀ ਨਾ ਕਰ ਬੈਠਣਾ ਜਿਸ ਦੇ ਨਾਲ ਪਰਮਾਤਮਾ ਜੀ ਦੇ ਕੋਲੋਂ ਤੁਹਾਡੀ ਕੋਈ ਵੀ ਅਰਦਾਸ ਪੂਰੀ ਨਹੀਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਤੇ ਹੋ ਜਾਵੇ। ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਦੇ ਉੱਤੇ ਝਾਤ ਮਾਰ ਲਈਏ ਕਿ ਆਪਣੀ ਜ਼ਿੰਦਗੀ ਦੇ ਵਿੱਚ ਅਨੇਕਾਂ ਪਰੇਸ਼ਾਨੀਆਂ ਤੇ ਚੁਣੌਤੀਆਂ ਹਨ, ਪਰ ਇਹਨਾਂ ਪਰੇਸ਼ਾਨੀਆਂ ਤੇ ਚੁਣੌਤੀਆਂ ਨੇ ਓਨੀ ਦੇਰ ਹੀ ਸਾਡਾ ਖਹਿੜਾ ਨਹੀਂ ਛੱਡਣਾ ਜਿੰਨੀ ਦੇਰ ਤੱਕ ਆਪਾਂ ਇਹਨਾਂ ਪਰੇਸ਼ਾਨੀਆਂ ਦੇ ਬਾਰੇ ਨੈਗੇਟਿਵ ਸੋਚਦੇ ਹੀ ਰਹਾਂਗੇ। ਜਿਵੇਂ ਕਿ ਤੁਸੀਂ ਮੰਨ ਲਓ ਕਿ ਤੁਹਾਡੇ ਵਪਾਰ ਵਿੱਚ ਘਾਟਾ ਪੈ ਗਿਆ, ਤਾਂ ਆਪਾਂ ਸੋਚਦੇ ਹਾਂ ਕਿ ਬਸ ਹੁਣ ਹੋਰ ਕੁਝ ਨਹੀਂ ਹੋ ਸਕਦਾ, ਹੁਣ ਤਾਂ ਘਾਟਾ ਪੈ ਗਿਆ। ਜੇ ਆਪਾਂ ਨੂੰ ਕੋਈ ਸਰੀਰਕ ਬਿਮਾਰੀ ਲੱਗ ਗਈ, ਜੇ ਆਪਾਂ ਨੂੰ ਕੋਈ ਸਰੀਰਕ ਬਿਮਾਰੀ ਆ ਲੱਗੀ ਹੈ, ਤਾਂ ਆਪਾਂ ਫਿਰ ਵੀ ਸੋਚਦੇ ਹਾਂ ਕਿ ਹੁਣ ਸਾਨੂੰ ਆਹ ਰੋਗ ਲੱਗ ਗਿਆ ਹੈ, ਹੁਣ ਤਾਂ ਪਹਿਲਾਂ ਵਰਗਾ ਸਰੀਰ ਸਾਡਾ ਤੰਦਰੁਸਤ ਰਹਿ ਹੀ ਨਹੀਂ ਸਕਦਾ, ਇਸੇ ਬਿਮਾਰੀ ਦੇ ਨਾਲ ਮੈਨੂੰ ਜੀਣਾ ਪਵੇਗਾ। ਇਹ ਨੈਗੇਟਿਵ ਸੋਚ ਤੇ ਪੋਜ਼ਿਟਿਵ ਨੂੰ ਕਿਵੇਂ ਸੋਚਣਾ ਹੈ? ਜੇ ਕਿਤੇ ਵਪਾਰ ਵਿੱਚ ਘਾਟਾ ਪੈ ਵੀ ਜਾਵੇ ਤਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਕੋਈ ਗੱਲ ਨਹੀਂ, ਹੋਰ ਮਿਹਨਤ ਕਰ ਲਾਂਗੇ, ਕਿਸੇ ਸਹੀ ਇਨਸਾਨ ਤੋਂ ਜਾਣਕਾਰੀ ਲੈ ਕੇ ਆਪਣਾ ਕੰਮ ਦੁਬਾਰਾ ਸ਼ੁਰੂ ਕਰ ਲਿਓ, ਮਿਹਨਤ ਕਰਾਂਗੇ, ਕਿਸੇ ਸਹੀ ਇਨਸਾਨ ਤੋਂ ਸਹੀ ਜਾਣਕਾਰੀ ਲੈ ਕੇ ਵਪਾਰ ਫਿਰ ਖੜ੍ਹਾ ਕਰ ਲਵਾਂਗੇ। ਜੇ ਕੋਈ ਸਰੀਰਕ ਦੁੱਖ ਰੋਗ ਲੱਗ ਗਿਆ ਹੈ, ਉੱਥੇ ਵੀ ਸਹੀ ਡਾਕਟਰ ਦੀ ਸਲਾਹ ਲਓ, ਸਹੀ ਸਮੇਂ ਤੇ ਦਵਾਈ ਖਾਓ, ਸਰੀਰ ਪਹਿਲਾਂ ਵਰਗਾ ਤੰਦਰੁਸਤ ਹੋ ਜਾਵੇਗਾ। ਇਨਸਾਨ ਦੀ ਸੋਚ ਹੀ ਉਸ ਨੂੰ ਕਾਮਯਾਬ ਤੇ ਨਾਕਾਮਯਾਬ ਬਣਾ ਦਿੰਦੀ ਹੈ, ਤੇ ਜੇ ਆਪਣੀ ਸੋਚ ਹੀ ਢੇਰੀ ਢਾਉਣ ਵਾਲੀ ਹੋਵੇ ਤਾਂ ਫਿਰ ਆਪਾਂ ਇਮਾਰਤਾਂ ਕੀ ਖੜੀਆਂ ਕਰ ਲਵਾਂਗੇ, ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਹਾਲਾਤ ਜਾਂ ਸਥਿਤੀ ਜਿਵੇਂ ਦੀ ਮਰਜ਼ੀ ਹੋਵੇ, ਉਹਨਾਂ ਵਿੱਚੋਂ ਬਾਹਰ ਨਿਕਲਿਆ ਹੀ ਨਹੀਂ ਜਾ ਸਕਦਾ। ਇਸ ਦੇ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਇੱਕ ਵਿਅਕਤੀ ਜੋ ਕਿ ਰੱਬ ਨੂੰ ਹਮੇਸ਼ਾ ਉਲਾਂਭੇ ਹੀ ਦਿੰਦਾ ਰਹਿੰਦਾ ਸੀ ਕਿ ਰੱਬਾ, ਮੇਰੀ ਜ਼ਿੰਦਗੀ ਦੇ ਵਿੱਚ ਜਦੋਂ ਸੁੱਖ ਸ਼ਾਂਤੀ ਹੀ ਨਹੀਂ ਲਿਖੀ, ਸਾਰਾ ਦਿਨ ਮੇਰਾ ਦੌੜ ਭੱਜ ਵਿੱਚ ਹੀ ਨਿਕਲ ਜਾਂਦਾ ਹੈ, ਦਿਨ ਭਰ ਮੈਂ ਕਮਾਈ ਕਰਦਾ ਹਾਂ ਪਰ ਮੇਰੀ ਪੂਰੀ ਫਿਰ ਵੀ ਨਹੀਂ ਪੈਂਦੀ, ਮੇਰੇ ਘਰ ਦੇ ਖਰਚੇ, ਮੇਰੇ ਪਰਿਵਾਰ ਦੇ ਖਰਚੇ ਇੰਨੇ ਹਨ ਕਿ ਮੇਰਾ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਪੂਰੇ ਨਹੀਂ ਪੈਂਦੇ, ਤਾਂ ਘਰ ਵਿੱਚ ਆਵਾਜਾਈ ਵੀ ਬਹੁਤ ਰਹਿੰਦੀ ਹੈ, ਜਿਸ ਗੱਲ ਤੋਂ ਉਹ ਖਿਝਿਆ ਰਹਿੰਦਾ ਸੀ, ਚਿੜਚਿੜਾ ਹੋ ਚੁੱਕਿਆ ਸੀ। ਇੱਕ ਦਿਨ ਇਸੇ ਹੀ ਤਰ੍ਹਾਂ ਕੰਮ ਤੋਂ ਆਇਆ ਤੇ ਪਰੇਸ਼ਾਨ ਬੈਠਾ ਸੀ ਅਤੇ ਮਨ ਹੀ ਮਨ ਵਿੱਚ ਆਪਣੇ ਰੱਬ ਨੂੰ ਆਪਣੀ ਕਿਸਮਤ ਬਾਰੇ ਗਿਲੇ ਸ਼ਿਕਵੇ ਕਰ ਰਿਹਾ ਸੀ, ਉਲਾਂਭੇ ਦੇ ਰਿਹਾ ਸੀ ਕਿ ਰੱਬਾ, ਤੂੰ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਲਿਖੀ ਹੀ ਨਹੀਂ। ਇੱਕ ਦਿਨ ਉਸ ਦਾ ਪੁੱਤਰ ਸਕੂਲ ਵਿੱਚੋਂ ਆਇਆ ਤੇ ਆਪਣੇ ਪਿਤਾ ਜੀ ਕੋਲ ਆ ਕੇ ਬੈਠਾ ਤੇ ਖੁਸ਼ੀ-ਖੁਸ਼ੀ ਆਪਣੀ ਕਾਪੀ ਕੱਢ ਕੇ ਆਪਣੇ ਪਿਤਾ ਜੀ ਨੂੰ ਵਿਖਾਉਣ ਲੱਗਾ ਕਿ ਅੱਜ ਮੈਨੂੰ ਸਕੂਲ ਦੇ ਵਿੱਚੋਂ ਸਾਰਿਆਂ ਨੇ ਹੀ ਮੇਰੀ ਬੜੀ ਪ੍ਰਸ਼ੰਸਾ ਕੀਤੀ ਹੈ, ਮੇਰੀ ਪੰਜਾਬੀ ਦੀ ਅਧਿਆਪਕਾ ਨੇ ਮੈਨੂੰ ਗੁੱਡ ਦਿੱਤੀ ਹੈ। ਪਰ ਉਹ ਇਨਸਾਨ ਆਪਣੀਆਂ ਪਰੇਸ਼ਾਨੀਆਂ ਦੇ ਕਾਰਨ ਪੁੱਤਰ ਨੂੰ ਝਿੜਕ ਕੇ ਪਰਾਂ ਭੱਜ ਗਿਆ ਅਤੇ ਕਿਹਾ, ਮੈਂ ਬਾਅਦ ਵਿੱਚ ਵੇਖ ਲਊਂਗਾ, ਮੇਰੇ ਕੋਲ ਰੌਲਾ ਨਾ ਪਾਓ। ਉਹ ਬੱਚਾ ਚਲਿਆ ਗਿਆ। ਜਦੋਂ ਇਨਸਾਨ ਦਾ ਮਨ ਸ਼ਾਂਤ ਤੇ ਗੁੱਸਾ ਸ਼ਾਂਤ ਹੋ ਗਿਆ ਤੇ ਰਾਤ ਨੂੰ ਉਸਦੇ ਦਿਮਾਗ ਵਿੱਚ ਗੱਲ ਘੁੰਮ ਰਹੀ ਸੀ ਕਿ ਮੈਂ ਆਪਣੇ ਬੇਟੇ ਨੂੰ ਝਿੜਕ ਕੇ ਪਿੱਛੇ ਕਰ ਦਿੱਤਾ। ਉਹ ਆਪਣੇ ਬੇਟੇ ਦੇ ਕਮਰੇ ਵਿੱਚ ਗਿਆ ਤੇ ਬੇਟਾ ਸੁੱਤਾ ਪਿਆ ਸੀ। ਬੇਟੇ ਦੇ ਸਕੂਲ ਦੇ ਬੈਗ ਵਿੱਚੋਂ ਪੰਜਾਬੀ ਦੀ ਕਾਪੀ ਕੱਢੀ, ਫਿਰ ਵੇਖਣਾ ਚਾਹਿਆ ਕਿ ਮੇਰੇ ਪੁੱਤਰ ਦੀ ਕਿਸ ਗੱਲ ਤੋਂ ਇੰਨੀ ਪ੍ਰਸ਼ੰਸਾ ਹੋਈ ਸੀ। ਉਸਨੇ ਜਦੋਂ ਵੇਖਿਆ, ਉਸਦੇ ਉੱਪਰ ਇੱਕ ਪਹਿਰਾ ਲਿਖਿਆ ਹੋਇਆ ਸੀ ਜਿਸ ਦਾ ਟਾਈਟਲ ਸੀ, ਉਹ ਗੱਲਾਂ ਲਿਖੋ ਜੋ ਤੁਹਾਨੂੰ ਪਹਿਲਾਂ ਮਾੜੀਆਂ ਲੱਗਦੀਆਂ ਹਨ ਪਰ ਬਾਅਦ ਵਿੱਚ ਚੰਗੀਆਂ ਸਾਬਿਤ ਹੋ ਜਾਂਦੀਆਂ ਹਨ। ਉਹ ਪੈਰਾਗ੍ਰਾਫ ਤੇ ਉਸਦੇ ਪੁੱਤਰ ਨੇ ਇੰਜ ਲਿਖਿਆ ਸੀ ਕਿ ਪਹਿਲੀ ਗੱਲ, ਪਹਿਲਾਂ ਤਾਂ ਮੇਰਾ ਫਾਈਨਲ ਦੇ ਪੇਪਰ ਵਿੱਚ ਮੈਨੂੰ ਉਹ ਬਿਲਕੁਲ ਚੰਗੇ ਨਹੀਂ ਲੱਗਦੇ, ਪਰ ਜਦੋਂ ਪੇਪਰਾਂ ਤੋਂ ਬਾਅਦ ਛੁੱਟੀਆਂ ਹੁੰਦੀਆਂ ਹਨ, ਛੁੱਟੀਆਂ ਤੋਂ ਬਾਅਦ ਇੱਕ ਨਵੀਂ ਕਲਾਸ ਸ਼ੁਰੂ ਹੋ ਜਾਂਦੀ ਹੈ, ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਦੂਜਾ, ਦਵਾਈ, ਜਦੋਂ ਮੈਂ ਬਿਮਾਰ ਹੋ ਜਾਂਦਾ ਹਾਂ, ਦਵਾਈ ਖਾਣ ਲੱਗਿਆ ਤਾਂ ਮੈਨੂੰ ਬਹੁਤ ਕੌੜੀ ਲੱਗਦੀ ਹੈ ਤੇ ਮੈਨੂੰ ਚੰਗੀ ਬਿਲਕੁਲ ਵੀ ਨਹੀਂ ਲੱਗਦੀ, ਪਰ ਬਾਅਦ ਵਿੱਚ ਜਦੋਂ ਮੈਂ ਉਹ ਦਵਾਈ ਮੈਨੂੰ ਠੀਕ ਕਰ ਦਿੰਦੀ ਹੈ, ਫਿਰ ਮੈਂ ਆਪਣੇ ਦੋਸਤਾਂ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦਾ ਹਾਂ। ਉਹੀ ਦਵਾਈ ਫਿਰ ਮੈਨੂੰ ਚੰਗੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਮੈਂ ਉਸ ਦਵਾਈ ਦਾ ਧੰਨਵਾਦ ਕਰਦਾ ਹਾਂ। ਤੀਸਰਾ, ਉਸਨੇ ਲਿਖਿਆ ਕਿ ਉਸ ਘੜੀ ਦਾ ਧੰਨਵਾਦ ਕਰਦਾ ਹਾਂ ਜੋ ਸਵੇਰੇ ਅਲਾਰਮ ਵਜਾ ਕੇ ਮੈਨੂੰ ਉਠਾਉਂਦੀ ਹੈ। ਜਦੋਂ ਮੈਂ ਸਵੇਰੇ ਮੈਨੂੰ ਉਠਾ ਦਿੰਦੀ ਹੈ ਤੇ ਫਿਰ ਮੈਂ ਬਿਲਕੁਲ ਵੀ ਉਹ ਮੈਨੂੰ ਚੰਗੀ ਨਹੀਂ ਲੱਗਦੀ, ਪਰ ਜਦੋਂ ਉਸਦੇ ਉਠਾਉਣ ਕਰਕੇ ਮੈਂ ਸਾਰਾ ਕੰਮ ਆਪਣਾ ਸਮੇਂ ਤੇ ਕਰ ਲੈਂਦਾ ਹਾਂ, ਸਮੇਂ ਤੇ ਹੀ ਸਕੂਲ ਚਲਿਆ ਜਾਂਦਾ ਹਾਂ, ਮੈਨੂੰ ਰੋਜ਼ ਫਿਰ ਉਹ ਘੜੀ ਬਹੁਤ ਚੰਗੀ ਲੱਗਦੀ ਹੈ। ਚੌਥਾ, ਉਸ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ ਜਿਸ ਨੇ ਮੈਨੂੰ ਇੰਨੇ ਵਧੀਆ ਪਿਤਾ ਜੀ ਦਿੱਤੇ ਹਨ। ਜਦੋਂ ਉਹ ਮੈਨੂੰ ਡਾਂਟ ਦਿੰਦੇ ਹਨ ਉਦੋਂ ਮੈਨੂੰ ਬਹੁਤ ਦੁੱਖ ਲੱਗਦਾ ਹੈ, ਪਰ ਜਦੋਂ ਮੇਰੇ ਲਈ ਖਿਡੌਣੇ ਲੈ ਕੇ ਆਉਂਦੇ ਹਨ, ਮੈਨੂੰ ਘੁਮਾਉਣ ਲਈ ਲੈ ਕੇ ਜਾਂਦੇ ਹਨ, ਵੰਨ ਸਵੰਨੀਆਂ ਚੀਜ਼ਾਂ ਖਾਣ ਨੂੰ ਦਿੰਦੇ ਹਨ, ਉਦੋਂ ਮੈਨੂੰ ਬਹੁਤ ਚੰਗੇ ਲੱਗਦੇ ਹਨ। ਉਦੋਂ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਬੱਚਾ ਹਾਂ, ਕਿਉਂਕਿ ਮੇਰੇ ਕੋਲ ਮੇਰੇ ਪਿਤਾ ਜੀ ਹਨ, ਮੇਰੇ ਦੋਸਤ ਵਰਗੇ ਪਿਤਾ ਜੀ ਹਨ। ਇਹ ਲਾਈਨਾਂ ਪੜ੍ਹ ਕੇ ਉਸ ਇਨਸਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਅੱਖਾਂ ਵੀ ਖੁੱਲ੍ਹ ਗਈਆਂ ਕਿ ਮੈਂ ਬਿਨਾਂ ਮਤਲਬ ਤੋਂ ਹੀ ਆਪਣੀਆਂ ਪਰੇਸ਼ਾਨੀਆਂ ਤੋਂ ਇੰਨਾ ਪਰੇਸ਼ਾਨ ਰਹਿੰਦਾ ਹਾਂ। ਜਿਸ ਘਰ ਪਰਿਵਾਰ ਤੋਂ ਇਸ ਕਰਕੇ ਮੈਂ ਪਰਿਵਾਰ ਦੇ ਖਰਚੇ ਤੋਂ ਪਰੇਸ਼ਾਨ ਹਾਂ, ਉਹ ਵੀ ਵਾਹਿਗੁਰੂ ਦੀ ਦਾਤ ਹੈ। ਅਤੇ ਕਹਿੰਦੇ ਕਿ ਉਸ ਬੱਚੇ ਦੇ ਕਮਰੇ ਵਿੱਚੋਂ ਨਿਕਲ ਕੇ ਸਿੱਧਾ ਉਸਨੇ ਵਾਹਿਗੁਰੂ ਜੀ ਦੀ ਫੋਟੋ ਦੇ ਅੱਗੇ ਨਮਸਕਾਰ ਕੀਤੀ ਤੇ ਪਰਮਾਤਮਾ ਕੋਲੋਂ ਮਾਫੀ ਮੰਗੀ ਕਿ ਵਾਹਿਗੁਰੂ ਜੀ, ਘਰ ਪਰਿਵਾਰ ਤੋਂ ਜਿਸ ਘਰ ਪਰਿਵਾਰ ਦੇ ਖਰਚੇ ਤੋਂ ਮੈਂ ਪਰੇਸ਼ਾਨ ਹਾਂ, ਪਰਮਾਤਮਾ ਤੇਰਾ ਸ਼ੁਕਰ ਹੈ ਕਿ ਤੂੰ ਮੈਨੂੰ ਇੰਨਾ ਸੋਹਣਾ ਘਰ ਦਿੱਤਾ ਹੈ, ਇੰਨਾ ਸੋਹਣਾ ਪਰਿਵਾਰ ਦਿੱਤਾ ਹੈ।
ਭਾਵ ਕਿ ਪਤਨੀ, ਬੱਚੇ ਹਰ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹੇ ਹਨ। ਧੰਨਵਾਦ ਰੱਬਾ ਕਿ ਮੇਰੇ ਰਿਸ਼ਤੇਦਾਰ, ਮੇਰੇ ਸਾਕ ਸੰਬੰਧੀ, ਮੇਰੇ ਯਾਰ ਦੋਸਤ ਮੈਨੂੰ ਬਖਸ਼ੇ ਹਨ, ਜਿਹੜੇ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹ ਜਾਂਦੇ ਹਨ। ਸਮਾਜ ਵਿੱਚ ਇੰਨੀ ਸੋਹਣੀ ਇੱਜ਼ਤ ਬਣੀ ਹੈ। ਧੰਨਵਾਦ ਵਾਹਿਗੁਰੂ ਜੀ, ਮੈਨੂੰ ਸੋਹਣਾ ਸਰੀਰ ਦਿੱਤਾ ਹੈ, ਜਿਸ ਨਾਲ ਮਿਹਨਤ ਕਰਦਾ ਰਹਾਂਗਾ ਤੇ ਆਪਣੇ ਬੱਚਿਆਂ ਦਾ ਢਿੱਡ ਪਾਲਦਾ ਰਹਾਂਗਾ। ਅੱਖਾਂ ਨਾਲ ਵੇਖਦਾ ਹਾਂ, ਸੋਹਣਾ ਸਰੀਰ ਹੀ ਬਖਸ਼ਿਆ ਹੈ। ਹੁਣ ਮੈਂ ਇੱਦਾਂ ਹੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾਵਾਂਗਾ। ਜਿੰਨੀਆਂ ਵੀ ਪਰੇਸ਼ਾਨੀਆਂ ਆਉਣ, ਮੈਂ ਤੁਹਾਨੂੰ ਕਦੇ ਵੀ ਉਲਾਂਭਾ ਨਹੀਂ ਦੇਵਾਂਗਾ, ਗਿਲੇ ਸ਼ਿਕਵੇ ਵੀ ਨਹੀਂ ਕਰਾਂਗਾ। ਮੈਨੂੰ ਵਾਹਿਗੁਰੂ ਜੀ ਨੇ ਇੰਨਾ ਸਭ ਕੁਝ ਦਿੱਤਾ ਹੈ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਸੋਚੀਏ ਕਿ ਪਰਮਾਤਮਾ ਜੀ ਨੇ ਸਾਨੂੰ ਕਿੰਨੀਆਂ ਵੱਡੀਆਂ ਵੱਡੀਆਂ ਦਾਤਾਂ ਦਿੱਤੀਆਂ ਹਨ, ਤੁਸੀਂ ਉਹਨਾਂ ਵੱਲ ਵੀ ਵੇਖੋ ਜਿਨ੍ਹਾਂ ਦੇ ਕੋਲ ਬੱਚੇ ਨਹੀਂ ਹਨ, ਜਾਂ ਜਿਹੜੇ ਚੱਲ ਫਿਰ ਨਹੀਂ ਸਕਦੇ, ਜਾਂ ਜਿਹੜੇ ਮੰਜੇ ਤੇ ਪਏ ਹੋਏ ਹਨ। ਕੀ ਤੁਸੀਂ ਉਹਨਾਂ ਤੋਂ ਵੀ ਬੁਰੇ ਹੋ? ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਜਿੰਨਾ ਵੀ ਕਰੋ ਓਨਾ ਹੀ ਥੋੜ੍ਹਾ ਹੈ, ਕਿਉਂਕਿ ਪਰਮਾਤਮਾ ਨੇ ਹੀ ਸਾਨੂੰ ਸੋਹਣਾ ਸਰੀਰ ਬਖਸ਼ਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।